ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਪੰਜਾਬ ਸਰਕਾਰ ਵੱਲੋਂ ਜਿੱਥੇ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਦੇ ਤਿੰਨਾਂ ਸ਼ਹਿਰਾਂ ਨੂੰ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਲਈ ਨੋਟੀਫਿਕੇਸ਼ਨ ਕੀਤਾ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਔਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕੈਨੇਡਾ ਵਿੱਚ ਇਸ ਵੇਲੇ ਜਿਹੜੀ ਉੱਥੇ ਦੀ ਪਾਪੂਲੇਸ਼ਨ ਹੈ, ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘਟ ਰਹੀ ਆ, ਜਿਹਦੇ ਲਈ ਗੌਰਮੈਂਟ ਜਿਹੜੀ ਉੱਥੇ ਦੀ ਆ ਉਹ ਚਿੰਤਤ ਵੀ ਆ, ਲੇਕਿਨ ਉਹਦੇ ਨਾਲ ਨਾਲ ਉਹ ਇਸ ਗੱਲ ਦੀ ਵੀ ਪਰਵਾਹ ਨਹੀਂ ਕਰ ਰਹੇ ਕਿ ਉੱਥੇ ਦੀ ਪਾਪੂਲੇਸ਼ਨ ਘਟ ਰਹੀ ਆ। ਉਹ ਇਸੇ ਤਰ੍ਹਾਂ ਹੀ ਆਪਣੀ ਜਿਹੜੀਆਂ ਨੀਤੀਆਂ ਆ, ਜਿਹੜੇ ਮੌਜੂਦਾ ਪ੍ਰਧਾਨ ਮੰਤਰੀ ਆ, ਉਹ ਇਸੇ ਤਰ੍ਹਾਂ ਹੀ ਉਹ ਉਹਨਾਂ ਨੇ ਕਿਹਾ ਆ ਕਿ ਅਸੀਂ ਜਾਰੀ ਰੱਖਾਂਗੇ। ਸਾਡੇ ਉੱਤੇ ਕੈਨੇਡਾ ਦੀ ਜਿਹੜੀ ਪਾਪੂਲੇਸ਼ਨ ਘਟਣ ਦਾ ਕੋਈ, ਉਹਨਾਂ ਦਾ ਕਹਿਣਾ ਹੈ, ਕੋਈ ਅਸਰ ਨਹੀਂ। ਔਰ ਇਸੇ ਦੇ ਨਾਲ ਹੀ ਇੱਕ ਆਪਾਂ ਵਿਸ਼ੇ ਦੇ ਉੱਤੇ ਜਿਹੜਾ ਵਿਚਾਰ ਕਰਾਂਗੇ ਕਿ ਅੱਜ ਕੱਲ੍ਹ ਬਹੁਤ ਸਾਰੇ ਤੁਸੀਂ ਮੁੰਡਿਆਂ ਨੂੰ ਦੇਖੋਗੇ ਜਿਹੜੇ ਬੜੇ ਵੱਡੇ ਪਰਿਵਾਰਾਂ ਦੇ ਵਿੱਚੋਂ ਆ ਤੇ ਕਾਫੀ ਪੜ੍ਹੇ ਲਿਖੇ ਵੀ ਆ, ਔਰ ਉਹਨਾਂ ਨੇ ਇੱਕ ਨਾ ਦੂਜੇ ਕਾਰਨਾਂ ਕਰਕੇ ਅਪਰਾਧ ਦੀ ਦੁਨੀਆਂ ਵਿੱਚ ਆਪਣੇ ਜਿਹੜੇ ਆ ਪੈਰ ਉਹ ਰੱਖੇ ਆ। ਉਹਨਾਂ ਦੇ ਬਾਰੇ ਵੀ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ। ਲੇਕਿਨ ਫਿਲਹਾਲ ਇਹ ਤਿੰਨਾਂ ਸ਼ਹਿਰਾਂ ਦੀ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਵਰਗੇ ਪਵਿੱਤਰ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਫੈਸਲਾ ਕੀਤਾ ਆ, ਇਹ ਬੜਾ ਇੱਕ ਬਹੁਤ ਵਧੀਆ ਤੇ ਦੇਰ ਨਾਲ ਚੁੱਕਿਆ ਗਿਆ ਕਦਮ ਹੈ। ਅਸੀਂ ਆਪਣੇ ਵੱਲੋਂ, ਆਪਣੇ ਅਦਾਰੇ ਵੱਲੋਂ ਪੰਜਾਬ ਸਰਕਾਰ ਨੂੰ ਮੁਬਾਰਕਬਾਦ ਵੀ ਪੇਸ਼ ਕਰਦੇ ਹਾਂ ਔਰ ਇਸ ਕੰਮ ਦੇ ਲਈ ਉਹਦਾ ਧੰਨਵਾਦ ਵੀ ਕਰਦੇ ਹਾਂ। ਔਰ ਇਹਦੇ ਲਈ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਆ ਕਿ ਇਹ ਤਿੰਨ ਸ਼ਹਿਰ ਜਿਹੜੇ ਆ, ਜਿਨ੍ਹਾਂ ਨੂੰ ਪਵਿੱਤਰ ਸ਼ਹਿਰ ਦੇ ਦਰਜਾ ਦਿੱਤੇ ਗਏ ਆ, ਉਹਨਾਂ ਨੂੰ ਬਿਲਕੁਲ ਹਿਸਾਬ ਦੇ ਨਾਲ ਹਰ ਪਾਸੇ ਤੋਂ ਸਾਫ਼ ਸਫਾਈ ਤੇ ਹੋਰ ਜਿਹੜੇ ਮਾਪਦੰਡ ਰੱਖੇ ਆ, ਉਹਨਾਂ ਦੇ ਉੱਤੇ ਅਮਲ ਕੀਤਾ ਜਾਵੇਗਾ ਔਰ ਇਹ ਸ਼ਹਿਰ ਉਹਨਾਂ ਦੇ ਹਿਸਾਬ ਦੇ ਨਾਲ ਪਵਿੱਤਰ ਬਣਾਏ ਜਾਣਗੇ। ਕੋਈ ਤੰਬਾਕੂ, ਕੋਈ ਨਸ਼ਾ ਜਾਂ ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਉਹ ਇਹਨਾਂ ਸ਼ਹਿਰਾਂ ਵਿੱਚ ਖੋਲ੍ਹਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਸੋ ਇਹ ਜਿਹੜਾ ਮਸਲਾ ਸੀ ਉਹ ਕਾਫੀ ਸਮੇਂ ਤੋਂ ਲਟਕਦਾ ਆ ਰਿਹਾ ਸੀਗਾ। ਵੱਖ-ਵੱਖ ਵਕਤ ਦੀਆਂ ਸਰਕਾਰਾਂ ਨੇ ਵੀ ਕੋਸ਼ਿਸ਼ ਕੀਤੀ, ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਉਹ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਨਹੀਂ ਦੇ ਸਕੇ। ਖੈਰ, ਹਾਲ ਦੇ ਵਿੱਚ ਜੋ ਸਰਕਾਰ ਨੇ ਫੈਸਲਾ ਕੀਤਾ ਆ, ਉਹਦੀ ਪ੍ਰਸ਼ੰਸਾ ਕਰਨੀ ਬਣਦੀ ਆ। ਔਰ ਇਹਦੇ ਨਾਲ ਨਾਲ ਆਪਾਂ ਜਿਹੜਾ ਅਗਲਾ ਵਿਸ਼ਾ ਆ ਇਹ ਸ਼ੋਅ ਦੇ ਵਿੱਚ ਡਿਸਕਸ ਕਰਨ ਵਾਲਾ ਕਿ ਕੈਨੇਡਾ ਸ਼ਹਿਰ ਦੀ ਕੈਨੇਡਾ ਦੀ ਆਬਾਦੀ ਜਿਹੜੀ ਆ ਉਹ ਜੁਲਾਈ ਤੋਂ ਅਕਤੂਬਰ ਦੇ ਦਰਮਿਆਨ ਛਿਹੱਤਰ ਹਜ਼ਾਰ ਤੇ ਅਠਾਹਠ ਘਟ ਗਈ ਆ, ਜੋ ਕਿ ਜਿਹੜੇ ਇਹ ਘਟੀ ਦੇ ਘਟਣ ਦੇ ਕਾਰਨ ਇਹ ਦੱਸੇ ਜਾ ਰਹੇ ਆ ਕਿ ਜਿਹੜੇ ਮੁੱਖ ਤੌਰ ਦੇ ਉੱਤੇ ਇਮੀਗ੍ਰੇਸ਼ਨ ਤੇ ਲਾਈਆਂ ਪਾਬੰਦੀਆਂ ਆ, ਉਹਦੇ ਕਰਕੇ ਇਹ ਆਬਾਦੀ ਜਿਹੜੀ ਆ ਉਹ ਪਹਿਲਾਂ ਨਾਲੋਂ ਘਟਦੀ ਜਾ ਰਹੀ ਆ। ਔਰ ਫੈਡਰਲ ਅੰਕੜਾ ਜਿਹੜੀ ਏਜੰਸੀ ਆ, ਜਿਹੜੀ ਅੰਕੜੇ ਇਕੱਠੇ ਕਰਦੀ ਆ, ਉਹਦੇ ਅਨੁਸਾਰ ਇਹ ਘਟਾਅ ਜਿਹੜਾ ਆਬਾਦੀ ਦਾ ਆ, ਇਹ ਜ਼ਿਆਦਾਤਰ ਗੈਰ ਜਿਹੜੇ ਸਥਾਈ ਪ੍ਰਵਾਸੀ ਆ, ਗੈਰ ਸਥਾਈ ਜਿਹੜੇ ਮਤਲਬ ਉੱਥੇ ਪੱਕੇ ਰਹਿਣ ਵਾਲੇ ਨਹੀਂ, ਉਹਨਾਂ ਦੀ ਜਿਹੜੀ ਘੱਟ ਗਿਣਤੀ ਹੁਣ ਹੋ ਰਹੀ ਆ, ਉਹਦੇ ਕਰਕੇ ਇਹ ਆਬਾਦੀ ਦੇ ਉੱਤੇ ਅਸਰ ਪਿਆ ਆ। ਔਰ ਇਹ ਉਦੋਂ ਹੋਇਆ ਜਦੋਂ ਅਟਾਵਾ ਨੇ ਦੋ ਹਜ਼ਾਰ ਸਤਾਈ ਤੱਕ ਜਿਹੜੀ ਟੈਂਪਰੇਰੀ ਨਿਵਾਸੀ ਆ ਉੱਥੇ ਦੇ, ਉਹਨਾਂ ਦੀ ਗਿਣਤੀ ਨੂੰ ਚਾਰ ਸੌ ਇਕਤਾਲੀ ਪੁਆਇੰਟ ਛੇ ਮਿਲੀਅਨ ਦੀ ਕੁੱਲ ਆਬਾਦੀ ਦਾ ਪੰਜਾਹ ਫੀਸਦੀ ਤੱਕ ਕਰਨ ਦਾ ਜਿਹੜਾ ਸੀਮਤ ਕਰਨ ਦਾ ਉਹਨਾਂ ਨੇ ਜੋ ਗਵਰਨਮੈਂਟ ਨੇ ਫੈਸਲਾ ਕੀਤਾ। ਤੇ ਜਿਹੜੇ ਉੱਥੇ ਟੈਂਪਰੇਰੀ ਨਾਨ ਕੈਨੇਡੀਅਨ ਆ ਜਾਂ ਪ੍ਰਵਾਸੀ ਆ, ਉਹਨਾਂ ਦੀ ਆਬਾਦੀ ਜਿਹੜੀ ਘਟ ਰਹੀ ਆ, ਉਹਦੇ ਬਾਰੇ ਸਰਕਾਰ ਜਿਹੜੀ ਆ ਉਹ ਕਿਸੇ ਤਰ੍ਹਾਂ ਦੀ ਆਪਣੀ ਨੀਤੀ ਨੂੰ ਬਦਲੀ ਨਹੀਂ ਕਰਨਾ ਚਾਹੁੰਦੀ। ਤੋਂ ਪ੍ਰਧਾਨ ਮੰਤਰੀ ਜਿਸ ਵਕਤ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਸੀ, ਉਹਨੇ ਵਿਦੇਸ਼ਾਂ ਦੇ ਵਿੱਚੋਂ ਆਮ ਤੌਰ ਦੇ ਲੋਕਾਂ ਨੂੰ ਖਿੱਚਣ ਦੇ ਲਈ ਬਹੁਤ ਸਾਰੀਆਂ ਸਕੀਮਾਂ ਤੇ ਇਮੀਗ੍ਰੇਸ਼ਨ ਸੰਬੰਧੀ ਨੀਤੀਆਂ ਜਿਹੜੀਆਂ ਉਹ ਜਾਰੀ ਕੀਤੀਆਂ ਸਨ, ਜਿਹਦੇ ਕਰਕੇ ਵਿਦੇਸ਼ਾਂ ਤੋਂ ਲੋਕ ਜਿਹੜੇ ਆ ਉਹ ਕੈਨੇਡਾ ਆਣ ਕੇ ਵਸ ਗਏ ਸਨ। ਉਹਨਾਂ ਵਿੱਚੋਂ ਬਹੁਤ ਸਾਰੇ ਪਰਮਾਨੈਂਟ ਵੀ ਹੋ ਚੁੱਕੇ ਸਨ ਔਰ ਕਈਆਂ ਦੇ ਇਮੀਗ੍ਰੇਸ਼ਨ ਸਟੇਟਸ ਮਿਲਣ ਦੇ ਰਸਤੇ ਵਿੱਚ ਉਹ ਅੰਡਰ ਪ੍ਰੋਸੈਸ ਸੀ। ਲੇਕਿਨ ਫਿਰ ਵੀ ਜਿਸ ਪਾਸੇ ਵੱਲ ਜਿੰਨਾ ਧਿਆਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿੱਤਾ ਆ, ਉਹਨਾਂ ਸ਼ਾਇਦ ਹੀ ਇਹ ਜਿਹੜੇ ਵਰਤਮਾਨ ਪ੍ਰਧਾਨ ਮੰਤਰੀ ਆ ਮਿਸਟਰ ਕਾਰਨੀ, ਉਹ ਇਸ ਪਾਸੇ ਵੱਲ ਧਿਆਨ ਦੇ ਸਕਣਗੇ। ਸੋ ਇਸੇ ਲਈ ਹੀ ਜਿਹੜੀ ਕੈਨੇਡਾ ਦੀ ਆਬਾਦੀ ਆ ਉਹ ਦਿਨੋਂ ਦਿਨ ਜਿਹੜੀ ਆ ਉਹ ਘਟਦੀ ਜਾ ਰਹੀ ਆ। ਔਰ ਇਹ ਜਿਹੜੇ ਉੱਥੇ ਦੇ ਇਸ ਵੇਲੇ ਪ੍ਰਧਾਨ ਮੰਤਰੀ ਆ ਮਿਸਟਰ ਮਾਰਕ ਕਾਰਨੀ, ਉਹ ਵੀ ਇਸ ਨੀਤੀ ਦੇ ਉੱਤੇ ਚੱਲ ਰਹੇ ਆ ਔਰ ਉਹਨਾਂ ਦੇ ਹਿਸਾਬ ਦੇ ਨਾਲ ਜਿਹੜੀ ਜਿਸ ਜਿੰਨੀ ਕੁ ਆਬਾਦੀ ਘਟ ਰਹੀ ਆ, ਉਹਦੇ ਨਾਲ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਆ ਉਹਨਾਂ ਨੂੰ ਹੀ ਬਲ ਮਿਲਦਾ ਆ। ਹੋਰ ਅਟਾਵਾ ਵੱਲੋਂ ਜਿਹੜੇ ਨਵੇਂ ਟੈਂਪਰੇਰੀ ਉੱਥੇ ਦੇ ਸਿਟੀਜ਼ਨ ਹੈਗੇ ਆ, ਉਹ ਇਸ ਨਿਸ਼ਾਨੇ ਵਿੱਚ ਵੱਡੀ ਕਟੌਤੀ ਦੀ ਯੋਜਨਾ ਇਹਨਾਂ ਨੇ ਬਣਾ ਰੱਖੀ ਆ, ਕਿਉਂਕਿ ਦੋ ਹਜ਼ਾਰ ਪੱਚੀ ਦੀ ਜਿਹੜੀ ਤੀਸਰੀ ਤਿਮਾਹੀ ਆ ਉਹਦੇ ਵਿੱਚ ਦੇਸ਼ ਦੀ ਆਬਾਦੀ ਜਿਹੜੀ ਆ ਉਹ ਜ਼ੀਰੋ ਤੇ ਦੋ ਪਰਸੈਂਟ ਜਿਹੜੀ ਆ ਉਸ ਵੇਲੇ ਉਹ ਘਟ ਗਈ ਸੀ, ਜੋ ਕਿ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦੀ ਜਦੋਂ ਮਹਾਮਾਰੀ ਆਈ ਤੇ ਉਹਦੇ ਬਾਅਦ ਪਹਿਲੀ ਵਾਰ ਇਹ ਹੋਇਆ ਕਿ ਉਸ ਦੇਸ਼ ਦੀ ਆਬਾਦੀ ਜਿਹੜੀ ਆ ਉਹ ਘਟੀ ਆ। ਹਾਲ ਹੀ ਦੇ ਵਿੱਚ ਵੀ ਪਹਿਲਾਂ ਵਾਲਾ ਰੁਝਾਨ ਜਾਰੀ ਆ ਔਰ ਲੋਕ ਜਿਹੜੇ ਆ ਉਹਨਾਂ ਵਿੱਚੋਂ ਬਹੁਤ ਸਾਰੇ ਆਪਣੀ ਇਮੀਗ੍ਰੇਸ਼ਨ ਔਰ ਉੱਥੇ ਦੇ ਕਾਰੋਬਾਰ ਛੱਡ ਕੇ ਵੀ ਵਾਪਸ ਆਪੋ ਆਪਣੇ ਘਰਾਂ ਨੂੰ ਜਾ ਜਾ ਰਹੇ ਆ। ਔਰ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਕੈਨੇਡਾ ਵਰਗੇ ਦੇਸ਼ ਦੀ ਆਬਾਦੀ ਜਿਹੜੀ ਆ ਉਹ ਦਿਨੋਂ ਦਿਨ ਘਟਦੀ ਜਾ ਰਹੀ ਆ। ਹੁਣ ਜਿਹੜਾ ਇੱਕ ਤੀਜਾ ਮੁੱਦਾ ਆ ਇਹਦੇ ਵਿੱਚ ਗੱਲ ਕਰਨ ਦਾ, ਆਮ ਤੌਰ ਦੇ ਉੱਤੇ ਆਪਾਂ ਦੇਖਦੇ ਹਾਂ ਸਮਾਜ ਵਿੱਚ ਜਦੋਂ ਵਿਚਰਦੇ ਹਾਂ ਤੇ ਆਪਾਂ ਦੇਖਦੇ ਹਾਂ ਕਿ ਜਿਹੜੇ ਮੁੰਡੇ ਅਪਰਾਧ ਦੀ ਦੁਨੀਆ ਵਿੱਚ ਸ਼ਾਮਲ ਹੈ, ਆਪਾਂ ਪਹਿਲੀ ਨਜ਼ਰ ਦੇ ਵਿੱਚ ਉਹਨੂੰ ਦੇਖਦੇ ਹਾਂ ਜੀ ਇਹ ਗੁੰਡੇ ਹੋਣਗੇ, ਇਹ ਅਪਰਾਧੀ ਹੋਣਗੇ, ਇਹ ਅਪਰਾਧ ਕਰਨ ਵਾਲੇ ਹੋਣਗੇ ਔਰ ਇਹਨਾਂ ਦਾ ਪਿਛੋਕੜ ਬਹੁਤ ਵਧੀਆ ਨਹੀਂ ਹੋਵੇਗਾ। ਦਰਅਸਲ ਦੇ ਵਿੱਚ ਸਾਡੀ ਤੇ ਸਾਡੇ ਲੋਕਾਂ ਦੀ ਇਹ ਜਿਹੜੀ ਧਾਰਨਾ ਆ ਨਾ, ਇਹ ਬਿਲਕੁਲ ਕੋਈ ਸਹੀ ਨਹੀਂ। ਔਰ ਇਹੋ ਜਿਹੇ ਅਪਰਾਧ ਦੀ ਦੁਨੀਆ ਦੇ ਵਿੱਚ ਲੋਕ ਸ਼ਾਮਲ ਹੈ ਜਿਹੜੇ ਲਾਅ ਦੇ ਵਿੱਚ ਜਿਨ੍ਹਾਂ ਨੇ ਡਿਗਰੀਆਂ ਕੀਤੀਆਂ ਆ ਔਰ ਉਹਨਾਂ ਦਾ ਪਰਿਵਾਰਕ ਜਿਹੜਾ ਪਿਛੋਕੜ ਹੈ ਉਹ ਵੀ ਬਹੁਤ ਵਧੀਆ ਆ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਬੜੀ ਚੰਗੀ ਮਾਲੀ ਤੇ ਦੁਨਿਆਵੀ ਹਾਲਤ ਵਿੱਚ ਉਹ ਰਹਿੰਦੇ ਆ। ਸੋ ਇਹਦੇ ਵਿੱਚ ਜੇਕਰ ਆਪਾਂ ਅਪਰਾਧ ਦੀ ਦੁਨੀਆ ਦੀ ਗੱਲ ਕਰੀਏ ਤਾਂ ਪੁਲਿਸ ਮੁਲਾਜ਼ਮਾਂ ਦੇ ਜਿਹੜੇ ਪੁੱਤ ਆ ਉਹਨਾਂ ਦੇ ਵਿੱਚੋਂ ਗੈਂਗਸਟਰ ਜਿਹੜੇ ਬਣਨ ਵਾਲੇ ਆ ਉਹ ਵੀ ਬਹੁਤ ਜਿਹੜੇ ਅੱਜ ਤੱਕ ਜਿਹੜੇ ਗੈਂਗਸਟਰ ਬਣੇ ਆ। ਔਰ ਲਾਰੈਂਸ ਬਿਸ਼ਨੋਈ ਤੋਂ ਲੈ ਕੇ ਜੈਪਾਲ ਭੁੱਲਰ ਤੱਕ ਜਿਹੜੇ ਵੀ ਇਹ ਗੈਂਗਸਟਰ ਬਣੇ ਆ, ਉਹਨਾਂ ਦੇ ਜਿਹੜੇ ਪੇਰੈਂਟਸ ਆ ਜਾਂ ਉਹਨਾਂ ਦੇ ਜਿਹੜੇ ਫਾਦਰ ਆ, ਉਹ ਉਹਨਾਂ ਦਾ ਵੀ ਸੰਬੰਧ ਜਿਹੜਾ ਆ ਪੁਲਿਸ ਦੇ ਡਿਪਾਰਟਮੈਂਟ ਨਾਲ ਸੀ ਔਰ ਉਹ ਪੁਲਿਸ ਵਿੱਚ ਹੀ ਨੌਕਰੀ ਕਰਦੇ ਸਨ। ਲਾਰੈਂਸ ਬਿਸ਼ਨੋਈ ਜਿਹੜਾ ਆ ਉਹਨੇ ਚੰਡੀਗੜ੍ਹ ਦੇ ਡੀਏਵੀ ਕਾਲਜ ਤੋਂ ਦੱਸਿਆ ਜਾ ਰਿਹਾ ਕਿ ਲਾਅ ਦੀ ਡਿਗਰੀ ਜਿਹੜੀ ਆ ਉਹ ਪਾਸ ਕੀਤੀ ਸੀ, ਵਕਾਲਤ ਦੀ ਪੜ੍ਹਾਈ ਕੀਤੀ। ਦੱਸੋ ਇੰਨਾ ਵਧੀਆ ਮੁੰਡਾ ਔਰ ਜਿਹਦਾ ਜਿਹਨੇ ਇੰਨੀ ਵਿੱਦਿਆ ਪ੍ਰਾਪਤ ਕੀਤੀ ਹੋਵੇ, ਅੱਜ ਅਪਰਾਧ ਦੀ ਦੁਨੀਆ ਵਿੱਚ ਸ਼ਾਮਲ ਹੈ। ਸੋ ਉਹ ਉਹ ਵਿਦਿਆਰਥੀ ਜਿਹੜੇ ਆ ਅਕਸਰ ਉਹਨਾਂ ਬਾਰੇ ਦੇਖਿਆ ਗਿਆ ਆ ਕਿ ਜਦੋਂ ਉਹ ਰਾਜਨੀਤੀ ਵਿੱਚ ਆਉਂਦੇ ਆ ਤਾਂ ਉਸ ਵਕਤ ਉਹ ਅਪਰਾਧ ਦੀ ਦੁਨੀਆ ਵੱਲ ਆਪਣਾ ਰੁਖ ਜਿਹੜਾ ਉਹ ਕਰ ਲੈਂਦੇ ਆ, ਕਿਉਂਕਿ ਅਕਸਰ ਜਦੋਂ ਉਹ ਵਿਦਿਆਰਥੀ ਲਾਈਫ ਦੇ ਵਿੱਚ ਹੁੰਦੇ ਆ ਤੇ ਉਹਨਾਂ ਦਾ ਜਿਹੜਾ ਸਟੂਡੈਂਟਸ ਯੂਨੀਅਨ ਦੇ ਵਿੱਚ ਉਹਨਾਂ ਦਾ ਵਿਚਰਨਾ ਹੁੰਦਾ ਆ, ਕਿਸੇ ਨਾਲ ਕੋਈ ਵੱਧ ਘੱਟ ਹੋ ਜਾਂਦੀ ਆ ਔਰ ਉਹਦੇ ਵਿੱਚ ਤਣਾ ਤਣੀ ਵੀ ਬਣ ਜਾਂਦੀ ਆ ਔਰ ਵਿਰੋਧੀ ਪਾਰਟੀਆਂ ਵੀ ਖੜੀਆਂ ਹੋ ਜਾਂਦੀਆਂ ਆ ਔਰ ਉੱਥੋਂ ਜਾ ਕੇ ਇਹ ਜਿਹੜੇ ਨੌਜਵਾਨ ਮੁੰਡੇ ਆ ਫਿਰ ਜਾ ਕੇ ਇਹ ਅਪਰਾਧ ਦੀ ਦੁਨੀਆਂ ਵਿੱਚ ਸ਼ਾਮਲ ਹੁੰਦੇ ਆ। ਔਰ ਜਦੋਂ ਇਹ ਬੰਦੇ ਫਿਰ ਰਾਜਨੀਤੀ ਵਿੱਚ ਸ਼ਾਮਲ ਹੁੰਦੇ ਆ, ਕਈ ਫਿਰ ਰਾਜਨੀਤਿਕ ਲੀਡਰ ਜਿਹੜੇ ਆ ਉਹ ਇਹਨਾਂ ਨੂੰ ਸਰਪ੍ਰਸਤੀ ਵੀ ਦੇ ਦੇ ਦਿੰਦੇ ਆ ਔਰ ਉਹਨਾਂ ਨੂੰ ਆਪਣੇ ਅਨੁਸਾਰ ਹੀ ਉਹ ਵਰਤਦੇ ਆ। ਔਰ ਉਹ ਇਸ ਲਾਰੈਂਸ ਬਿਸ਼ਨੋਈ ਨੇ ਵੀ ਇਹੋ ਜਿਹੇ ਵਾਤਾਵਰਣ ਵਿੱਚੋਂ ਗੁਜ਼ਰ ਕੇ ਆਪਣੇ ਜਿਹੜੇ ਆ ਉਹ ਹਥਿਆਰ ਚੱਕੇ ਔਰ ਸਮਾਜ ਉੱਤੇ ਅੱਜ ਉਹਦੇ ਵਿੱਚ ਜਿਹੜੇ ਮੁਕੱਦਮੇ ਆ ਉਹ ਇਸ ਵੇਲੇ ਪੰਜਾਹ ਤੋਂ ਜ਼ਿਆਦਾ ਕੇਸ ਜਿਹੜੇ ਆ ਉਹਦੇ ਉੱਤੇ ਦਰਜ ਆ। ਔਰ ਉਸਨੇ ਇੱਕ ਨਾਰਦਰਨ ਇੰਡੀਆ ਦੇ ਵਿੱਚ, ਜਿਹਨੂੰ ਆਪਾਂ ਪੰਜਾਬ, ਯੂਪੀ, ਹਰਿਆਣਾ ਆਦਿ ਏਰੀਆ ਕਹਿੰਦੇ ਆ, ਨਾਰਦਰਨ ਇੰਡੀਆ, ਉਹਦੇ ਵਿੱਚ ਉਹਦਾ ਇੱਕ ਬਹੁਤ ਅੱਛਾ ਖਾਸਾ ਜਿਹੜਾ ਉਹ ਨੈਟਵਰਕ ਆ ਔਰ ਜਿਹੜਾ ਕਈ ਹਿੱਸਿਆਂ ਵਿੱਚ ਦੱਸਿਆ ਜਾ ਰਿਹਾ ਆ ਕਿ ਉਹ ਫੈਲਿਆ ਹੋਇਆ ਹੈ। ਔਰ ਕੈਨੇਡਾ ਵਿੱਚ ਬੈਠੇ ਜਿਹੜੇ ਗੈਂਗਸਟਰ ਆ, ਉਹਨਾਂ ਦੇ ਇੱਕ ਗੈਂਗਸਟਰ ਵਿੱਚੋਂ ਇੱਕ ਦੇ ਪਿਤਾ ਜਿਹੜੇ ਆ ਉਹ ਵੀ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਸਨ ਔਰ ਪੁਲਿਸ ਇੰਸਪੈਕਟਰ ਭੁਪਿੰਦਰ ਸਿੰਘ ਦੇ ਬੇਟੇ ਜਿਹੜੇ ਆ ਜੈਪਾਲ ਭੁੱਲਰ, ਜਿਹਨੂੰ ਕਲਕੱਤਾ ਦੇ ਵਿੱਚ ਪੁਲਿਸ ਮੁਕਾਬਲੇ ਦੇ ਦੌਰਾਨ ਉਹ ਮਾਰ ਦਿੱਤਾ ਗਿਆ ਸੀ, ਉਹਨੇ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਸੰਪਰਕ ਵਿੱਚ ਆਉਣ ਤੋਂ ਬਾਅਦ ਹੀ ਅਪਰਾਧ ਦੀ ਦੁਨੀਆ ਵਿੱਚ ਪੈਰ ਜਿਹੜਾ ਉਹ ਰੱਖਿਆ ਸੀਗਾ। ਔਰ ਇਹ ਇਹ ਜਿਹੜਾ ਜੈਪਾਲ ਭੁੱਲਰ ਆ, ਇਹਨੇ ਇਹਨੂੰ ਕਲਕੱਤੇ ਵਿੱਚ ਇੱਕ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਗਿਆ ਸੀਗਾ। ਔਰ ਇਸ ਤਰ੍ਹਾਂ ਪੁਲਿਸ ਇੰਸਪੈਕਟਰ ਜਿਹੜਾ ਰਾਮਾ ਚੰਦਰ ਨੇਹਰਾ ਆ, ਉਹਦਾ ਪੁੱਤ ਜਿਹੜਾ ਆ ਸੰਪਤ ਨੇਹਰਾ, ਇਹ ਵੀ ਅਪਰਾਧ ਦੀ ਦੁਨੀਆ ਵਿੱਚ ਇੱਕ ਨਾਂ ਆ ਔਰ ਉਹ ਖੇਡਾਂ ਵਿੱਚ ਵੀ ਦੱਸਿਆ ਜਾ ਰਿਹਾ ਆ ਕਿ ਗੋਲਡ ਮੈਡਲਿਸਟ ਸੀਗਾ ਔਰ ਉਹਨੇ ਖੇਡਾਂ ਦੀ ਦੁਨੀਆ ਦੇ ਵਿੱਚ ਆਪਣਾ ਕੈਰੀਅਰ ਇਸ ਤਰ੍ਹਾਂ ਬਣਾਇਆ ਕਿ ਉਹਨੇ ਗੋਲਡ ਗੋਲਡ ਮੈਡਲ ਵੀ ਜਿੱਤਿਆ। ਹੁਣ ਇਹੋ ਜਿਹੇ ਹਾਲਾਤਾਂ ਵਿੱਚ ਜਦੋਂ ਬੰਦਾ ਅਪਰਾਧ ਦੀ ਦੁਨੀਆ ਵਿੱਚ ਸ਼ਾਮਿਲ ਹੁੰਦਾ ਆ ਤਾਂ ਉਹ ਉਦੋਂ ਜਵਾਨੀ ਦੇ ਵਿੱਚ ਪੈਰ ਰੱਖਦਾ ਆ ਜਾਂ ਭਰ ਜਵਾਨੀ ਵਿੱਚ ਹੁੰਦਾ ਆ, ਉਹ ਇਹ ਆਪਣਾ ਜ਼ਿਆਦਾ ਕੋਈ ਫਾਇਦਾ ਨੁਕਸਾਨ ਉਸ ਉਮਰ ਦੇ ਵਿੱਚ ਬੰਦਾ ਨਹੀਂ ਸੋਚਦਾ। ਉਹ ਸੋਚਦਾ ਆ ਜੋ ਕੁਛ ਉਹਦੇ ਮਨ ਦੇ ਵਿੱਚ ਆਉਂਦੀ ਆ ਉਸੇ ਤਰ੍ਹਾਂ ਹੀ ਉਹ ਕਰਨ ਦੀ ਲੋਚਦਾ ਆ ਔਰ ਆਪਣਾ ਜਿਹੜਾ ਉਹਦਾ ਟੀਚਾ ਮਿੱਥਿਆ ਹੁੰਦਾ ਆ ਉਸ ਆਪਣੇ ਟੀਚੇ ਨੂੰ ਪ੍ਰਾਪਤ ਕਰਨ ਲਈ ਉਹ ਹਰ ਹੀਲਾ ਵਸੀਲਾ ਵਰਤਦਾ ਆ ਔਰ ਜਿਹਦੇ ਕਰਕੇ ਉਹਨਾਂ ਦਾ ਜਿਹੜਾ ਜੀਵਨ ਆ, ਉਹ ਅਪਰਾਧ ਦੀ ਦੁਨੀਆ ਵਿੱਚ ਚਲਾ ਜਾਂਦਾ ਆ ਔਰ ਜਿੱਥੋਂ ਮੁੜ ਕੇ ਆ ਸਕਣਾ ਸ਼ਾਇਦ ਹਰ ਇੱਕ ਬੰਦੇ ਦੇ ਵੱਸ ਦਾ ਰੋਗ ਨਹੀਂ। ਔਰ ਨਾ ਹੀ ਅਪਰਾਧਿਕ ਦੁਨੀਆ ਦੇ ਵਿੱਚ ਜਿਹੜੇ ਬੰਦੇ ਸ਼ਾਮਲ ਆ ਨੌਜਵਾਨ, ਮੇਰੇ ਹਿਸਾਬ ਨਾਲ ਇਹ ਕਦੀ ਨਹੀਂ ਹੋਇਆ ਕਿ ਵਕਤ ਦੀਆਂ ਸਰਕਾਰਾਂ ਨੇ ਇਹੋ ਜਿਹੇ ਜਿਹੜੇ ਨੌਜਵਾਨ ਮੁੰਡੇ ਆ ਅਪਰਾਧ ਦੀ ਦੁਨੀਆ ਵਿੱਚ ਸ਼ਾਮਲ ਹੋ ਚੁੱਕੇ, ਉਹਨਾਂ ਨੂੰ ਮੇਨ ਸਟਰੀਮ ਵਿੱਚ ਲਿਆਉਣ ਦੇ ਲਈ ਕੋਈ ਯਤਨ ਜਾਂ ਕੋਈ ਉਪਰਾਲਾ ਕੀਤਾ ਹੋਵੇ। ਮੇਰੀ ਨਜ਼ਰ ਦੇ ਵਿੱਚ ਐਸਾ ਉਪਰਾਲਾ ਕਦੀ ਸਰਕਾਰਾਂ ਵੱਲੋਂ ਨਹੀਂ ਕੀਤਾ ਗਿਆ ਔਰ ਕੋਸ਼ਿਸ਼ ਵੀ ਕੀਤੀ ਜਾਣੀ ਚਾਹੀਦੀ ਆ ਵੀ ਕਿਸੇ ਨੌਜਵਾਨ ਨੂੰ ਇਸ ਪਾਸੇ ਵੱਲ ਤੁਰਨ ਦਾ ਮੌਕਾ ਹੀ ਨਹੀਂ ਦਿੱਤਾ ਜਾਵੇ। ਔਰ ਜਿਸ ਵੀ ਕਿਸੇ ਦੇ ਉੱਤੇ ਕਿਸੇ ਕਿਸਮ ਦੀ ਵੀ ਜ਼ਿਆਦਤੀ ਕੋਈ ਹੁੰਦੀ ਆ ਜਾਂ ਕੋਈ ਪੁਲਿਸ ਦਾ ਤਸ਼ੱਦਦ ਹੁੰਦਾ ਆ, ਉਹਨੂੰ ਹਰ ਹਾਲਤ ਵਿੱਚ ਉਸ ਨੌਜਵਾਨ ਨੂੰ ਇਨਸਾਫ ਦੇ ਕੇ ਉਹਨੂੰ ਭੈੜੇ ਰਸਤੇ ਵੱਲ ਜਾਣ ਤੋਂ ਰੋਕਿਆ ਜਾਣਾ ਚਾਹੀਦਾ ਆ। ਔਰ ਇਸੇ ਹੀ ਗੱਲ ਦੇ ਨਾਲ ਅੱਜ ਦਾ ਮੈਂ ਇਹ ਸ਼ੋਅ ਜਿਹੜਾ।